ਮੁਲਾਜ਼ਮ ਵੀਰੋ, ਸਤਿ ਸ੍ਰੀ ਅਕਾਲ ਜੀ। ਜੋ ਅੱਜ ਪੰਜਾਬ ਦੇ ਮੁਲਾਜ਼ਮ ਮੁੱਖ ਮੰਗਾਂ ਨੇ, ਛੇਵੇਂ ਪੇ ਕਮਿਸ਼ਨ ਦਾ ਏਰੀਅਰ, D A ਸੋਲਾਂ ਪਰਸੈਂਟ ਵਾਧਾ ਕਰਨਾ, ਕਿਉਂਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ D A ਬਿਆਲੀ ਪਰਸੈਂਟ ਆ ਤੇ ਕੇਂਦਰ ਸਰਕਾਰ ਸਰਕਾਰ ਦੇ ਮੁਲਾਜ਼ਮਾਂ D A ਅਠਵੰਜਾ ਪਰਸੈਂਟ ਆ। ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਸਾਂਝੇ ਫਰੰਟ ਦੇ ਆਗੂ ਸਤੀਸ਼ ਰਾਣਾ ਨੇ ਦੱਸਿਆ ਕਿ ਸਾਡੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਾਂ ਸਾਬਕਾ ਦੇ ਚੇਅਰਮੈਨ ਵਿੱਤ ਹਰਪਾਲ ਸਿੰਘ ਚੀਮਾ ਨਾਲ ਕਈ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਵਿੱਚ ਮੁੱਖ ਮੰਗ ਸੀ D A ਦੇ ਸੋਲਾਂ ਪਰਸੈਂਟ ਵਾਧਾ ਕਰਨਾ। ਛੇਵੇਂ ਪੇ ਕਮਿਸ਼ਨ ਦਾ ਏਰੀਅਰ ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਇਆ ਬਣਦਾ, ਉਹਨੂੰ ਦੇਣ ਸੰਬੰਧੀ ਪੰਜਾਬ ਸਰਕਾਰ ਵੱਲੋਂ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਕਿ ਵੱਖ-ਵੱਖ ਉਮਰ ਦੇ ਮੁਤਾਬਕ ਜੋ ਮੁਲਾਜ਼ਮ ਏਰੀਅਰ ਦਿੱਤਾ ਜਾਊਗਾ, ਜੋ ਕਿ ਰੈਗੂਲਰ ਮੁਲਾਜ਼ਮ ਆ, ਉਹਨੂੰ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਜੋ ਏਰੀਅਰ ਦੀ ਪਹਿਲੀ ਕਿਸ਼ਤ ਦਿੱਤੀ ਜਾਊਗੀ, ਕਿਉਂਕਿ ਸਾਂਝੇ ਸਾਡੇ ਆਗੂ ਸਤੀਸ਼ ਰਾਣਾ ਨੇ ਕਿਹਾ ਕਿ ਚਾਹੇ ਰਿਟਾਇਰਮੈਂਟ ਸਾਥੀ ਆ ਸਾਡੇ ਜਾਂ ਰੈਗੂਲਰ ਮੁਲਾਜ਼ਮ ਆ, ਇਹਨਾਂ ਨੂੰ ਦੋ ਜਾਂ ਤਿੰਨ ਕਿਸ਼ਤਾਂ 'ਚ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਵੱਲੋਂ ਇੱਕ ਏਰੀਅਰ ਬਾਰਾਂ ਕਿਸ਼ਤਾਂ ਵਿੱਚ, ਉਸ ਤੋਂ ਬਾਅਦ ਦੂਸਰਾ ਏਰੀਆ ਜੋ ਚੌਵੀ ਕਿਸ਼ਤਾਂ ਵਿੱਚ ਵੰਡਿਆ ਵਾਸਤੇ ਰੈਗੂਲਰ ਮੁਲਾਜ਼ਮਾਂ ਵਾਸਤੇ। ਪਰ ਇਹ ਜੋ ਸਾਂਝੇ ਮੁਲਾਜ਼ਮ ਦੇ ਆਗੂ ਸਤੀਸ਼ ਰਾਣਾ ਨੇ ਕਿਹਾ ਕਿ ਸਾਨੂੰ ਮਨਜ਼ੂਰ ਨਹੀਂ ਹੈ, ਜੋ ਏਰੀਅਰ ਦਾ ਦੋ ਜਾਂ ਤਿੰਨ ਕਿਸ਼ਤਾਂ ਸਾਲ ਦਿੱਤਾ ਜਾਵੇ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਹਰ ਹਾਲਤ ਦੇ ਵਿੱਚ ਲਾਗੂ ਕੀਤਾ ਜਾਵੇ, ਕਿਉਂਕਿ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਮੁਲਾਜ਼ਮ ਲਈ ਜੋ ਸੱਤਵਾਂ ਪੇ ਲਾਗੂ ਕੀਤਾ ਗਿਆ ਹੈ, ਉਹਨਾਂ ਦੀ ਤਨਖਾਹਾਂ ਦੇ ਵਿੱਚ ਬਹੁਤ ਵੱਡਾ ਫਰਕ ਆ। ਜਿਹੜੇ ਕਰਮਚਾਰੀ ਨੇ ਪੰਦਰਾਂ ਸੱਤ ਦੋ ਹਜ਼ਾਰ ਵੀਹ ਨੂੰ ਜੁਆਇਨ ਕੀਤਾ, ਉਹਦੀ ਤਨਖਾਹ ਦਸ ਬਾਰਾਂ ਹਜ਼ਾਰ ਵੱਧ ਆ। ਜਿਹਨੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਨੂੰ ਜੁਆਇਨ ਕੀਤਾ ਤੇ ਉਹਦੀ ਤਨਖਾਹ ਘੱਟ ਆ। ਬਹੁਤ ਵੱਡਾ ਫਰਕ ਆ। ਦੂਜੇ ਪਾਸੇ ਸਕੇਲ ਜੋ ਕੇਂਦਰ ਸਰਕਾਰ ਦੇ, ਭੱਤੇ ਕੇਂਦਰ ਜੋ ਭੱਤੇ ਆ ਉਹ ਪੰਜਾਬ ਸਰਕਾਰ ਦੇ। ਇਹ ਬਹੁਤ ਹਾਸੋਹੀਣ ਗੱਲ ਹੈ ਕਿ ਪੰਜਾਬ ਸਰਕਾਰ ਨਾਲ ਮੁਲਾਜ਼ਮਾਂ ਦਾ ਧੱਕਾ ਕਰ ਰਹੀ ਆ, ਜਿਸ ਨੂੰ ਲੈ ਕੇ ਮੁਲਾਜ਼ਮਾਂ ਨੂੰ ਲਗਾਤਾਰ ਮੋਹਾਲੀ, ਜਲੰਧਰ, ਸੰਗਰੂਰ ਦੇ ਵਿੱਚ ਜੋ ਕਿ ਧਰਨੇ ਮੁਜ਼ਾਹਰੇ ਕੀਤੇ ਗਏ। ਮੁੱਖ ਮੰਤਰੀ ਭਗਵੰਤ ਮਾਨ ਦੀ ਜਦੋਂ ਸਰਕਾਰ ਬਣੀ ਆ, ਲਗਭਗ ਸੰਗਰੂਰ ਦੇ ਵਿੱਚ ਧਰਨਾ ਮੁਲਾਜ਼ਮ ਆਉਂਦਾ ਹੀ ਰਹਿੰਦਾ ਜੀ। ਮੁੱਖ ਮੰਤਰੀ ਭਗਵੰਤ ਮਾਨ ਦਾ ਜੋ ਕੋਠੀ ਹੈ ਸੰਗਰੂਰ, ਉੱਥੇ ਮੁਲਾਜ਼ਮ ਮਹੀਨੇ ਵਿੱਚ ਦਸ ਪੰਦਰਾਂ ਦਿਨ, ਵੀਹ ਦਿਨ ਪਹੁੰਚਦੇ ਰਹਿੰਦੇ ਆ ਤੇ ਮਾਨ ਸਰਕਾਰ ਦੇ ਲਾਰੇ ਪੋਲ ਖੋਲ੍ਹਦੇ ਰਹਿੰਦੇ ਆ ਤੇ ਮਾਨ ਸਰਕਾਰ ਦੀਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਮਦਦ ਕਰਦੇ ਰਹਿੰਦੇ ਆ। ਆਮ ਤੌਰ ਤੇ ਪੁਰਾਣੀ ਪੈਨਸ਼ਨ।